ਅਭੀਤ ਕੱਲ ਹੁਸ਼ਾਰਪੁਰ ਦੇ ਨਸਤੀਕੀ ਪਿੰਡ ਬਾਗਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਇੱਕ ਛੋਟੀ ਉਮਰ ਦੇ ਅਪਾਹਜ ਬੱਚੇ ਦੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਪਰੰਤੂ ਉਸ ਨੂੰ ਪਿੰਡ ਵਾਸੀਆਂ ਵੱਲੋਂ ਮੌਕੇ ਤੇ ਹੀ ਰੰਗੇ ਹੱਥੀ ਕਾਬੂ ਕਰ ਲਿਆ ਗਿਆ ਸੀ ਤੇ ਜਿਸ ਤੋਂ ਬਾਅਦ ਉਸ ਦੀ ਛੇਤਰਪ੍ਰੇਡ ਕਰਕੇ ਪੁਲਿਸ ਤੇ ਹਵਾਲੇ ਕਰ ਦਿੱਤਾ ਗਿਆ ਸੀ ਤਾਂ ਹੁਣ ਇਹ ਸਾਰੇ ਮਾਮਲੇ ਨੂੰ ਲੈ ਕੇ ਹੁਸ਼ਾਰਪੁਰ ਦੇ ਹਲਕਾ ਸ਼ਾਮਚਰਾਸੀ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਡਾਕਟਰ ਰਵਜੋਤਾ ਕਹਿਣਾ ਕਿ ਅਸੀਂ ਇਹ ਫੈਕਟਰੀਆਂ 'ਚ ਅਤੇ ਹੋਰ ਨਾ ਵੱਖ-ਵੱਖ ਥਾਵਾਂ ਤੋਂ ਆਏ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਕਰਵਾਵਾਂਗੇ। ਅਭੀਤ ਕੱਲ ਜਦੋਂ ਕੈਬਨਿਟ ਮੰਤਰੀ ਡਾਕਟਰ ਰਵਜੋਤ ਵੱਲੋਂ মিডিਆ ਬਰੀਫਿੰਗ ਕੀਤੀ ਜਾ ਰਹੀ ਸੀ ਤਾਂ ਉਸ ਵਕਤ ਅਧਾਰਉ ਸ਼ਾਰਪਰਨ న్యూਸ ਵੱਲੋਂ ਇਸ ਮੁੱਦੇ ਨੂੰ ਜਿਹੜਾ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੇ ਸਾਹਮਣੇ ਵੀ ਚੁੱਕਿਆ ਗਿਆ ਸੀ ਕਿ ਅੱਜ ਇੱਕ ਵਾਰ ਮੁੜ ਤੋਂ ਇਹ ਮਾਮਲਾ ਵਾਪਰਿਆ ਪ੍ਰੰਤੂ ਕਿਤੇ ਨਾ ਕਿਤੇ ਲੋਕ ਅਜੇ ਵੀ ਜਿਹੜੀ ਉਹ ਲਾਪਰਵਾਹੀ ਕਰ ਰਹੇ ਨੇ ਕੁਤਾਹੀ ਵਾਰਤ ਰਹੇ ਨੇ ਜਿਨ੍ਹਾਂ ਪ੍ਰਵਾਸੀਆਂ ਨੂੰ ਘਰਾਂ ਦੇ ਵਿੱਚ ਕਿਰਾਏ ਤੇ ਰੱਖਿਆ ਹੋਇਆ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਜਾਂ ਪੁਲਿਸ ਇਨਕੁਆਇਰੀ ਨਹੀਂ ਕਰਵਾਈ ਜਾ ਰਹੀ ਹੈ ਤਾਂ ਉਸ ਬਾਬਤ ਤੇ ਜਵਾਬ ਦਿੰਦੇ ਆ ਕੈਬਨਟ ਮੰਤਰੀ ਡਾਕਟਰ ਨਵਜੋਤ ਦਾ ਕਹਿਣਾ ਕਿ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਸਰ ਨੂੰ ਵੀ ਆਪਣੇ ਮਕਾਨਾਂ ਦੇ ਵਿੱਚ ਰੱਖਦੇ ਆ ਉਸ ਦੀ ਵੈਰੀਫਿਕੇਸ਼ਨ ਹੈ ਜਿਹੜੀ ਜਾਂ ਪੀਸੀਸੀ ਹੈ ਜ਼ਰੂਰ ਕਰਵਾਈਏ ਤਾਂ ਹਾਲਾਂਕਿ ਜਦੋਂ ਆਪਾਂ ਬਾਗਪੁਰ ਪਿੰਡ ਦੀ ਗੱਲ ਕੀਤੀ ਹੈ ਕਿਉਂਕਿ ਬਾਗਪੁਰ ਇਹ ਪਿੰਡ ਦੇ ਵਿੱਚ ਬਾਗਪੁਰ ਪਿੰਡ ਦੇ ਸਰਪੰਚ ਦੇ ਅਸਰਨ ਮੁਤਾਬਕ ਕਿ 13 ਤੋਂ 14 ਦੇ ਕਰੀ ਫੈਕਟਰੀਆਂ ਨੇ ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਪ੍ਰਵਾਸੀ ਰਹਿੰਦੇ ਨੇ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਬਾਬਤ ਜਦੋਂ ਸਵਾਲ ਕੀਤਾ ਗਿਆ ਤਾਂ ਡਾਕਟਰ ਅਵਜੋਦ ਦਾ ਕਹਿਣਾ ਕਿ ਅਸੀਂ ਇਹ ਇਹਨਾਂ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਜ਼ਰੂਰ ਕਰਵਾਵਾਂਗੇ ਤਾਂ ਜੋ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਜਿਹੜਾ ਉਹ ਪੁਵਿੱਖ ਦੇ ਵਿੱਚ ਨਾ ਵਾਪਰੇ ਤਾਂ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਦੋਸ਼ੀਆਂ ਦੇ ਵਿਰੁੱਧ ਜਿਹੜੀ ਉਹ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਅੱਜਕਾ ਬਾਗਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਇੱਕ ਪ੍ਰਵਾਸੀ ਵੱਲੋਂ ਚੋਲਾ ਕਰ ਲਈ ਤਾਂ ਚਲੋ ਇਹ ਵੀ ਇੱਕ ਇਸ਼ੂ ਬਣਿਆ ਹੋਇਆ ਜੀ ਕੀ ਹੈ ਕਿ ਫਾਇਸ ਬੱਚੇ ਦੇ ਨਾਲ ਉਹਦੇ ਨਾਲ ਰੇਕ ਕੁੱ ਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਪਿੰਡ ਵਾਸੀਆਂ ਨੇ ਮੌਕੇ ਤੇ ਫੜਦੇ ਉਹਨੂੰ ਰਸੀਆਂ ਦੇ ਨਾਲ ਬੰਨ੍ਹ ਵੀ ਪਿਆ ਹਾਂ ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਅਲੇ ਦੁਆਲੇ ਕਹਿੰਦੇ ਬਾਗਪੁਰ ਦੇ ਵਿੱਚ 13 ਤੋਂ 14 ਦੇ ਗਰੀ ਜਿਹੜੇ ਉਹ ਫੈਕਟਰੀਆਂ ਲੱਗੀਆਂ ਹੋਈਆਂ ਨੇ ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਹੈ ਜੀ ਉਹਨਾਂ ਦੇ ਕੋਈ ਕਵਿਫੀਕੇਸ਼ਨ ਨਹੀਂ ਕੋਈ ਕੋਰਸ ਨਹੀਂ ਇੰਦਾ ਕਹਿੰਦੇ ਕੁਝ ਨਹੀਂ ਹੋ ਸਕਦਾ ਤੇ ਅੱਜ ਦਾ ਹੀ ਅੱਜ ਜੇ ਉਹਨਾਂ ਦੀ ਪੁਲਿਸ ਨਾਲ ਨਾ ਪਹੁੰਚਦੀ ਤਾਂ ਸ਼ਾਇਦ ਹਾਲਾਤ ਉੱਤੇ ਕੋਈ ਕੁਝ ਖਰਾਬ ਹੋ ਸਕਦਾ ਨਹੀਂ ਜਿਹੜਾ ਵੀ ਇਹ ਹਰਕਤ ਕਰਦਾ ਜਿਹੜਾ ਵੀ ਇਹ ਕੰਮ ਕਰਦਾ ਉਹ ਪਹਿਲਾਂ ਵੀ ਹਾਰਪਰ ਸਾਡੀ ਇਨਸਟੈਂਸ ਹੋਇਆ ਮਤਲਬ ਕਿ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਹ ਹੋ ਜਾਏ ਇਨਸਟੈਂਸ ਕਿਸੇ ਵੀ ਬੱਚੇ ਕਿਸੇ ਵੀ ਸ਼ਹਿਰ ਇਦਾਂ ਦਾ ਹੋਵੇ ਜੇ ਇਸਰਾਂ ਦੇ ਜਿਹੜੇ ਬੰਦੇ ਹੈਗੇ ਇਸ ਸੋਚਦੇ ਸਾਡੇ ਏਰੀਆ ਚ ਨਹੀਂ ਹੈਗੇ ਅਸੀਂ ਆ ਚਾਹ ਵਾਗੇ ਅਸੀਂ ਆਪਾ ਸਾਰਿਆਂ ਦੀ ਐਟਲੀ ਸੋਸ਼ਲ ਕੋ ਜ਼ਿਲ੍ਹੇ ਦੀ ਵੈਰੀਫਿਕੇਸ਼ਨ ਕਰਾਏ ਜਿਹੜਾ ਰਿਪੋਰਟ ਚੈੱਕ ਕੀਤਾ ਜਾਵੇ ਤੇ ਜੇ ਇਦਾਂ ਦੀ ਗੱਲ ਹੈਗੀ ਤਾਂ ਉੱਥੇ ਅਸੀਂ ਆਪਾਂ ਸਖਤ ਐਕਸ਼ਨ ਲੈਂਦੇ ਹੋਸੀ ਬਹੁਤ ਹੀ ਗੰਭੀਰ ਗੱਲ ਹੈ ਪਾਕਪੁਰ ਦੇ ਵਿੱਚ 14 ਫੈਕਟਰੀਆਂ ਜਿਹੜੇ ਪਿੰਡ ਵਾਸੀਆਂ ਦੱਸਣ ਮੁਤਾਬਕ ਸਰਪੰਚ ਨੇ ਕਿ ਚਾਰ ਤੋਂ 5000 ਜਿਹੜਾ ਪ੍ਰਵਾਸੀ ਇਹਨਾਂ ਫੈਕਟਰੀਆਂ ਦੇ ਵਿੱਚ ਕਿਲੇ ਨਹੀਂ ਕਰਾ ਲਓ ਵੈਰੀਫਿਕੇਸ਼ਨ ਕਰਾਂਦੇ ਫਿਰ ਮਿਕਲ ਕੁਝ ਪਿੰਡਾ ਸ਼ੁਰੂ ਵੀ ਹੋ ਚੁੱਕੀ ਆ ਇਹ ਜ ਵੀ ਆਪਾ ਥੋੜਾ ਜਿੱਥੇ ਫੈਕਟਰੀਜ਼ ਜ਼ਿਆਦਾ ਹੈਗੀਆਂ ਤੇ ਉੱਥ ਵੇਰੀਫਿਕੇਸ਼ਨ ਕਰਾਂਦੇ ਤੇ ਮੈਂ ਇਹ ਵੀ ਚਲੋ ਹੁਣ ਅਸੀਂ ਸਾਰੇ ਇਕੱਠੇ ਹੈਗੇ ਆ ਸਾਡੇ ਇਕੱਲੇ ਸਾਡਾ ਮਸਲਾ ਨਹੀਂ ਸਾਰਿਆਂ ਦਾ ਸਾਂਝਾ ਮਸਲਾ ਹੈਗਾ ਇਹ ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਹੀਂ ਕਹਿਣਾ ਚਾਹੂੰਗਾ ਕਿ ਜੇ ਅਸੀਂ ਕਿਸੇ ਨੂੰ ਕਿਰਾਏ ਤੇ ਮਕਾਨ ਵੀ ਦਿੰਦੇ ਆ ਚਾਹੇ ਪੰਜਾਬੀ ਕਿਉਂ ਨਾ ਵਿੱਚ ਪ੍ਰਵਾਸੀ ਕਿਉਂ ਨਾ ਹੋਵੇ ਉਹਦੀ ਐਟਲੀਸ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈਗੀ ਤੇ ਅਸੀਂ ਜੇ ਫੈਕਟਰੀ ਵਾਲੇ ਜਿਹੜੇ ਮਾਲਕ ਸਾਡੇ ਹੈਗੇ ਆ ਜਿਹੜੇ ਉਸੇ ਰੋਜ਼ਗਾਰ ਵੀ ਦਿੰਦੇ ਹੈਗੇ ਆ ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਇੰਪਲੋਇ ਕਰਨ ਤੋਂ ਪਹਿਲਾਂ ਜਿਹੜੀ ਵੀ ਹੈਗੀ ਉਹ ਉਹਦੀ ਵੈਰੀਫਿਕੇਸ਼ਨ ਇੱਕ ਵਾਰੀ ਜ਼ਰੂਰ ਕਰਾ ਵੀ ਐਟ ਜੀਐਨਏ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪੀਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਅਸ